ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਸਾਡੀ ਕੋਸ਼ਿਸ਼ ਹੁੰਦੀ ਹੈ ਦੋਸਤੋ, ਤੁਹਾਡੇ ਤੱਕ ਨਵੀਂ ਨਵੀਂ ਜਾਣਕਾਰੀ ਲੈ ਕੇ ਪਹੁੰਚੀਏ, ਤੁਹਾਡੇ ਤੱਕ ਪਹੁੰਚਾਈਏ ਸੋਸ਼ਲ ਮੀਡੀਆ ਦੇ ਜ਼ਰੀਏ। ਅੱਜ ਵੀ ਇੱਕ ਨਵੀਂ ਚਰਚਾ ਸਾਹਮਣੇ ਆਈ ਆ। ਜਲੰਧਰ ਪੱਛਮੀ ਤੋਂ ਕੁਝ ਟਾਈਮ ਪਹਿਲਾਂ ਵਿਧਾਨ ਸਭਾ ਦੀ ਜਿਹੜੀ ਸੀਟ ਆ ਖਾਲੀ ਹੋ ਗਈ ਸੀ। ਸਰਕਾਰ ਦੇ ਵੱਲੋਂ ਜਿਮਨੀ ਚੋਣ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀ, ਜੋ ਮਨਜ਼ੂਰ ਹੋ ਗਿਆ। ਉਹਨਾਂ ਨੂੰ ਲੈ ਕੇ ਇੱਕ ਪਾਰਟੀ ਨੇ ਬਹੁਤ ਆਪਣੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀ। ਉਸ ਤੋਂ ਉਪਰੰਤ ਹੁਣ ਜਿਹੜੀਆਂ ਚੋਣਾਂ ਬਿਲਕੁਲ ਜੋਬਨ ਤੇ ਹਨ, ਜਿਹੜੀ ਜਿਮਨੀ ਚੋਣ ਆ, ਉਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸ਼ੀਤਲ ਅੰਗੁਰਾਲ ਨੂੰ ਚੈਲੰਜ ਕੀਤਾ ਗਿਆ ਸੀ ਵੀ ਤੁਸੀਂ ਸਾਡੇ ਨਾਲ ਆਓ। ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਵੀ ਚੈਲੰਜ ਕਬੂਲ ਕੀਤਾ ਸੀ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਸ਼ੀਤਲ ਅੰਗੁਰਾਲ ਨੇ ਜੋ ਚੈਲੰਜ ਕਬੂਲ ਕੀਤਾ ਪੰਜਾਬ ਦੇ ਮੁੱਖ ਮੰਤਰੀ ਦਾ, ਉਹਨਾਂ ਨੇ ਕਿਹਾ ਸੀ ਮੈਂ ਦੱਸਾਂਗਾ ਕਿ ਕੌਣ ਗਲਤ ਹੈ, ਕੌਣ ਸਹੀ ਆ, ਬੈਠ ਕੇ ਗੱਲ ਕਰੋ ਮੇਰੇ ਨਾਲ। ਇਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦੱਸੋ, ਕੀ ਹੈ ਗੱਲਬਾਤ ਸਾਰੀ ਇਹਦੇ ਬਾਰੇ। ਜਲੰਧਰ ਦੀ ਚੋਣਾਂ ਜਿਹੜੀ ਦੋਨਾਂ ਆਪਸ ਵਿੱਚ ਜਿਹੜਾ ਜਵਾਬੀ ਜਿਹੜੀ ਗੱਲਬਾਤ ਆ, ਉਹ ਜਵਾਬ ਕੀ ਦੇ ਰਹੇ ਨੇ ਤੇ ਸਵਾਲ ਕੀ ਹੋ ਰਹੇ ਨੇ, ਇਹਨਾਂ ਬਾਰੇ ਥੋੜ੍ਹੀ ਜਾਣਕਾਰੀ ਦੱਸੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਬੜੇ ਦਿਲਚਸਪ ਦੌਰ ਵਿੱਚ ਜਲੰਧਰ ਪੱਛਮੀ ਦੀ ਜਿਹੜੀ ਚੋਣ ਆ ਉਹ ਹੋ ਗਈ। ਉੱਥੇ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ ਸ਼ੀਤਲ ਅੰਗੁਰਾਲ। ਮੈਂ ਸੰਖੇਪ ਵਿੱਚ ਦੱਸਾਂ, ਉਹਨਾਂ ਨੇ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਨੂੰ ਕਿਹਾ ਸੀ ਕਿ ਤੁਹਾਡੇ ਕੁਝ ਨੁਮਾਇੰਦੇ ਤੁਹਾਡੇ ਪਰਿਵਾਰ ਦੇ ਨਾਂ ਤੇ ਤੁਹਾਡੇ ਪਰਿਵਾਰ ਦੀ ਸਹਿਮਤੀ ਨਾਲ ਜਲੰਧਰ ਦੇ ਵਿੱਚੋਂ ਪੈਸਾ ਲੁੱਟ ਕੇ ਲਿਜਾ ਰਹੇ ਨੇ। ਉਹਨਾਂ ਦੇ ਮੇਰੇ ਕੋਲ ਪੂਰੇ ਸਬੂਤ ਨੇ ਤੇ ਮੈਂ ਉਹ ਸਬੂਤਾਂ ਸਹਿਤ ਤੁਹਾਨੂੰ ਰਿਕਾਰਡਿੰਗਸ ਨੇ ਜਿਹੜੀਆਂ ਐਵੀਡੈਂਸ ਦੇ ਤੌਰ ਤੇ ਜਿਹੜੀਆਂ ਮੇਰੇ ਕੋਲ ਰਿਕਾਰਡਿੰਗ ਨੇ ਉਹ ਤੁਹਾਨੂੰ ਦੇਣੀਆਂ ਚਾਹੁੰਦਾ, ਤੇ ਮੈਨੂੰ ਦੱਸੋ ਮੈਂ ਕਿੱਥੇ ਦੇਵਾਂ, ਕਿੱਥੇ ਭੇਜਾਂ, ਤੇ ਮੇਰੇ ਕੋਲ ਇਹ ਪੱਕੇ ਸਬੂਤ ਨਹੀਂ ਤੇ ਮੈਂ ਪੰਜਾਬ ਦੇ ਲੋਕਾਂ ਲਈ ਜਨਤਕ ਕਰ ਦਿਆਂਗਾ। ਹੁਣ ਜਦੋਂ ਸ਼ੀਤਲ ਅੰਗੁਰਾਲ ਨੇ ਕਿਹਾ ਸੀ ਕਿ ਮੈਂ ਪੰਜ ਤਰੀਕ ਤੱਕ ਇੰਤਜ਼ਾਰ ਕਰਾਂਗਾ, ਤਾਂ ਪੰਜ ਤਰੀਕ ਨੇੜੇ ਆਉਣ ਤੋਂ ਪਹਿਲਾਂ ਕੱਲ੍ਹ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਨੇ ਸ਼ੀਤਲ ਅੰਗੁਰਾਲ ਨੂੰ ਇੱਕ ਚੁਣੌਤੀ ਦਿੱਤੀ ਕਿ ਪੰਜ ਤਰੀਕ ਦਾ ਕੀ ਮਤਲਬ ਆ। ਬੜੇ ਗੁੱਸੇ ਭਰੇ ਲਹਿਜੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਸ਼ੀਤਲ ਅੰਗ ਅੰਗੁਰਾਲ ਨੂੰ ਵੰਗਾਰਿਆ ਕਿ ਜਿਹੜੇ ਸਬੂਤ ਨੇ ਪੰਜ ਤਰੀਕ ਕਿਉਂ, ਤੂੰ ਅੱਜ ਚਾਰ ਤਰੀਕ ਨੂੰ ਦੇ, ਤੂੰ ਚਾਰ ਤਰੀਕ ਕਿਹਨੇ ਦੇਖੀ, ਤੂੰ ਹੁਣੇ ਹੀ ਦੇ। ਤੇ ਅੱਜ ਜਦੋਂ ਦੇਰ ਰਾਤ, ਬੀਤੀ ਰਾਤ ਸ਼ੀਤਲ ਅੰਗੁਰਾਲ ਨੇ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਸਾਹਿਬ ਦੀ ਉਹ ਪੋਸਟ, ਮੁੱਖ ਮੰਤਰੀ ਸਾਹਿਬ ਦੀ ਉਹ ਵੀਡੀਓ ਵੇਖੀ ਤੇ ਉਸੇ ਰਾਤ ਲਾਈਵ ਹੋ ਕੇ, ਤਿੰਨ ਤਰੀਕ ਦੀ ਰਾਤ ਨੂੰ ਲਾਈਵ ਹੋ ਕੇ ਸ਼ੀਤਲ ਅੰਗੁਰਾਲ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸਥਾਨ ਦੱਸਿਆ ਜਲੰਧਰ ਦਾ ਕਿ ਫਲਾਨੇ ਚੌਂਕ ਦੇ ਵਿੱਚ ਮੈਂ ਕੱਲ੍ਹ ਦੁਪਹਿਰ ਦੋ ਵਜੇ ਆਵਾਂਗਾ, ਲਾਈਵ ਹੋਵਾਂਗਾ, ਤੁਹਾਡੀ ਕੁਰਸੀ ਉੱਥੇ ਲੱਗੀ ਹੋਵੇਗੀ, ਤੁਹਾਡੀ ਕੁਰਸੀ ਤੇ ਤੁਹਾਡਾ ਨਾਂ ਲਿਖਿਆ ਹੋਵੇਗਾ ਤੇ ਤੁਸੀਂ ਕਿਰਪਾ ਕਰਕੇ ਉਸ ਚੌਂਕ ਦੇ ਵਿੱਚ ਪਹੁੰਚ ਜਾਣਾ। ਮੈਂ ਉੱਥੇ ਪੂਰੇ ਸਬੂਤ ਲੈ ਕੇ ਆਵਾਂਗਾ ਤੇ ਉਹ ਸਬੂਤ ਸਾਰੇ ਜਨਤਾ ਦੀ ਕਚਹਿਰੀ ਦੇ ਵਿੱਚ ਜਨਤਾ ਦੇ ਸਾਹਮਣੇ ਮੈਂ ਤੁਹਾਨੂੰ ਸੌਂਪ ਦਿਆਂਗਾ। ਜਿੱਥੋਂ ਤੱਕ ਰਾਤ ਨੂੰ ਲਾਈਵ ਹੋਣ ਦਾ ਸਵਾਲ ਸੀ ਸ਼ੀਤਲ ਅੰਗੁਰਾਲ ਸਾਹਿਬ ਦਾ, ਉਹਨਾਂ ਨੇ ਮੁੱਖ ਮੰਤਰੀ ਨੂੰ ਸਿੱਧਮ ਸਿੱਧੀ ਚੁਣੌਤੀ ਦਿੱਤੀ, ਜਗ੍ਹਾ ਦੱਸੀ ਤੇ ਅਗਲਾ ਦਿਨ ਚੜ੍ਹਿਆ, ਇਸ ਗੱਲ ਦਾ ਪ੍ਰਚਾਰ ਕੀਤਾ। ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲੀ, ਪੂਰੇ ਪੰਜਾਬ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ ਜਲੰਧਰ ਉਪਚੋਣ ਤੇ ਲੱਗ ਗਈਆਂ। ਸ਼ੀਤਲ ਅੰਗੁਰਾਲ ਦੋ ਵਜੇ ਮਿੱਥੀ ਥਾਂ ਦੇ ਉੱਤੇ ਪਹੁੰਚਦੇ ਨੇ ਆਪਣੇ ਪ੍ਰੂਫ ਲੈ ਕੇ। ਇੱਕ ਕੁਰਸੀ ਮੁੱਖ ਮੰਤਰੀ ਪੰਜਾਬ ਦੀ ਲੱਗੀ ਆ, ਮੁੱਖ ਮੰਤਰੀ ਪੰਜਾਬ ਦੀ ਕੁਰਸੀ ਦੇ ਨਾਲ ਇੱਕ ਕੁਰਸੀ ਲੱਗੀ ਹੈ ਸ਼ੀਤਲ ਅੰਗੁਰਾਲ ਦੀ। ਸ਼ੀਤਲ ਅੰਗੁਰਾਲ ਆਪਣੀ ਕੁਰਸੀ ਦੇ ਉੱਤੇ ਬੈਠਦੇ ਨੇ ਤੇ ਮੀਡੀਆ ਨੂੰ ਮੁਖਾਤਬ ਹੁੰਦੇ ਨੇ, ਵੱਡੀ ਗਿਣਤੀ ਵਿੱਚ ਮੀਡੀਆ, ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਉਡੀਕ ਰਿਹਾ। ਘੰਟਾ ਦੋ ਘੰਟੇ ਉਡੀਕਣ ਤੋਂ ਬਾਅਦ ਜਦੋਂ ਮੁੱਖ ਮੰਤਰੀ ਉੱਥੇ ਨਾ ਆਏ ਤੇ ਸ਼ੀਤਲ ਅੰਗੁਰਾਲ ਮੁੱਖ ਮੰਤਰੀ ਦੇ ਕੰਟਰੋਲ ਰੂਮ ਤੇ ਫੋਨ ਮਿਲਾਉਂਦੇ ਨੇ। ਇੱਕ ਫੋਨ ਵੈਲਿਡ ਨਹੀਂ ਆਉਂਦਾ, ਦੂਸਰਾ ਫੋਨ ਮਿਲਾਇਆ ਜਾਂਦਾ, ਉਸ ਨੂੰ ਚੱਕਿਆ ਨਹੀਂ ਤੇ ਸ਼ੀਤਲ ਅੰਗੁਰਾਲ ਦੇ ਲਾਈਵ ਮੁਤਾਬਕ ਉਸ ਫੋਨ ਨੂੰ ਕੱਟ ਦਿੱਤਾ ਜਾਂਦਾ ਹੈ। ਉਸ ਫੋਨ ਤੋਂ ਬਾਅਦ ਸ਼ੀਤਲ ਅੰਗੁਰਾਲ ਮੀਡੀਆ ਤੇ ਉੱਥੇ ਲੋਕਾਂ ਨੂੰ ਸੰਬੋਧਨ ਹੁੰਦੇ ਨੇ ਕਿ ਮੈਂ ਮੁੱਖ ਮੰਤਰੀ ਪੰਜਾਬ ਦੇ ਚੈਲੰਜ ਨੂੰ ਕਬੂਲ ਕਰਕੇ ਇੱਥੇ ਪਹੁੰਚਾ ਸੀ ਤੇ ਇਹ ਚੈਲੰਜ ਨੂੰ ਮੁੱਖ ਮੰਤਰੀ ਨੇ ਕਬੂਲ ਨਹੀਂ ਕੀਤਾ ਮੇਰੇ ਚੈਲੰਜ ਨੂੰ ਤੇ ਉਹ ਇੱਥੇ ਪਹੁੰਚੇ ਨਹੀਂ। ਤੇ ਮੈਂ ਹੁਣ ਜਲੰਧਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅਸਲ ਦੇ ਵਿੱਚ ਇਹ ਹੈ ਕੀ ਸਾਰਾ ਕੁਝ। ਮੁੱਖ ਮੰਤਰੀ ਨੂੰ ਮੁਖਾਤਬ ਹੁੰਦਿਆਂ ਸ਼ੀਤਲ ਅੰਗੁਰਾਲ ਕਹਿੰਦਾ ਕਿ ਜਲੰਧਰ ਦੇ ਵਿੱਚ ਇੱਕ ਵਿਧਾਇਕ ਆ, ਵਿਧਾਇਕ ਦਾ ਨਾਂ ਹੈ ਅਮਨ ਅਰੋੜਾ, ਰਮਨ ਅਰੋੜਾ। ਉਸ ਵਿਧਾਇਕ ਦੇ ਘਰ ਤੁਹਾਡੀ ਭੈਣ ਵਾਰ-ਵਾਰ ਹਾਜ਼ਰੀ ਭਰਦੀ ਹੈ, ਤੁਹਾਡੇ ਪਰਿਵਾਰਕ ਮੈਂਬਰ ਆਉਂਦੇ ਨੇ ਤੇ ਉਹਨਾਂ ਦੇ ਆਪਸੀ ਲੈਣ ਦੇਣ ਦੀਆਂ ਜਾਂ ਮੇਰੇ ਨਾਲ ਜਲੰਧਰ ਦੇ ਵਿੱਚ ਜਿੰਨੇ ਕਰਪਸ਼ਨ ਦੇ ਅੱਡੇ ਚੱਲਦੇ ਨੇ, ਜਿੰਨਾ ਕੁਝ ਚੱਲਦਾ, ਉਹਦਾ ਸਾਰਾ ਕੁਝ ਇਹਨਾਂ ਰਿਕਾਰਡਿੰਗਸ ਦੇ ਵਿੱਚ ਹੈਗਾ। ਜੇ ਮੁੱਖ ਮੰਤਰੀ ਸਾਹਿਬ ਆ ਕੇ ਉਸ ਨੂੰ ਲੈਣਾ ਚਾਹੁੰਦੇ ਤਾਂ ਲੈ ਲੈਂਦੇ, ਪਰੰਤੂ ਆਏ ਨਹੀਂ। ਉਹਨਾਂ ਕਿਹਾ ਕਿ ਮੈਂ ਪੰਜਾਬ ਦਾ ਦਰਦ ਰੱਖਦਾ, ਪੰਜਾਬ ਦੇ ਦਰਦ ਨੂੰ ਦਰਸਾਉਂਦੀ ਆ ਇੱਕ ਪੈਨ ਡਰਾਈਵ ਆ ਜਿਹੜੀ ਮੁੱਖ ਮੰਤਰੀ ਨੂੰ ਪੈਕ ਕਰਾ ਕੇ ਲੈ ਕੇ ਆਇਆ ਸੀ ਤੇ ਅੱਜ ਮੈਂ ਉਹਨਾਂ ਨੂੰ ਸੌਂਪਣੀ ਸੀ ਤੇ ਅੱਜ ਇਹ ਪੈਨ ਡਰਾਈਵ ਮੈਂ ਆਪਣੇ ਸਾਥੀਆਂ ਨੂੰ ਸੌਂਪ ਰਿਹਾ। ਇਹਦੇ ਉੱਤੇ ਲੀਗਲ ਐਡਵਾਈਜ਼ਰਾਂ ਦੀ ਰਾਏ ਲੈ ਕੇ ਉਸ ਤੋਂ ਬਾਅਦ ਇਹ ਜਿਹਨੂੰ ਸੌਂਪਣੀ ਤੇ ਜੋ ਕੁਝ ਕਰਨਾ ਕਿਰਪਾ ਕਰਕੇ ਉਹ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਕਰ ਦਿੱਤਾ ਜਾਵੇਗਾ, ਨਹੀਂ ਤੇ ਮੁੱਖ ਮੰਤਰੀ ਆਉਂਦੇ ਤੇ ਉਹਨੂੰ ਲੈ ਜਾਂਦੇ।
ਇੱਥੋਂ ਤੱਕ ਤੇ ਗੱਲ ਕੁਝ ਹੋਰ ਤਰ੍ਹਾਂ ਦੀ ਸੀ, ਪਰ ਗੱਲ ਉੱਥੋਂ ਬਦਲ ਜਾਂਦੀ ਜਦੋਂ ਕਹਿੰਦੇ ਨੇ ਕਿ ਜੇ ਮੈਂ ਝੂਠਾ ਹੋਵਾਂ ਤੇ ਮੇਰੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਮੈਂ ਜਲੰਧਰ ਦੀ ਚੋਣ ਛੱਡਣ ਨੂੰ ਤਿਆਰ ਹਾਂ, ਪਰ ਜੇ ਸੱਚਾ ਹੋਵਾਂ, ਉਹ ਕਹਿੰਦੇ ਜੇ ਮੈਂ ਮਰ ਵੀ ਜਾਵਾਂ ਤਾਂ ਮੈਨੂੰ ਦਰਗਾਹ ਦੇ ਵਿੱਚ ਢੋਈ ਨਾ ਮਿਲੇ। ਇਦਾਂ ਦੀਆਂ ਗੱਲਾਂ ਜਜ਼ਬਾਤੀ ਹੋ ਕੇ ਮਨੁੱਖ ਉਦੋਂ ਕਰਦਾ ਜਦੋਂ ਉਹਦੇ ਕੋਲੋਂ ਕੁਝ ਰਾਜ ਹੁੰਦੇ ਨੇ ਤੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਸੱਚ ਬੋਲਦਾ ਹੁੰਦਾ। ਸ਼ੀਤਲ ਅੰਗੁਰਾਲ ਦੀਆਂ ਇਹ ਗੱਲਾਂ ਆਪਣੇ ਆਪ ਵਿੱਚ ਭਾਵਪੂਰਤ ਨੇ। ਦਰਸ਼ਕੋ, ਅਸੀਂ ਨਿੱਜੀ ਤੌਰ ਤੇ ਕਿਸੇ ਦੇ ਨਾ ਵਿਰੋਧੀ ਨਾ ਹਮਦਰਦ ਹਾਂ, ਨਾ ਅਸੀਂ ਕਿਸੇ ਗੱਲ ਨੂੰ ਤਸਦੀਕ ਕਰਦੇ ਹਾਂ, ਪਰੰਤੂ ਜੋ ਲਾਈਵ ਦੇ ਵਿੱਚ ਹੋਇਆ ਉਹ ਸਾਰਾ ਕੁਝ ਦੇਸ਼ ਵਿਦੇਸ਼ ਦੀ ਜਨਤਾ ਨੇ ਵੇਖਿਆ, ਤੁਸੀਂ ਵੇਖ ਸਕਦੇ ਹੋ ਸ਼ੀਤਲ ਅੰਗੁਰਾਲ ਦੇ ਪੇਜ ਤੇ ਜਾ ਕੇ। ਪਰ ਇੱਕ ਗੱਲ ਇੱਥੇ ਬਹੁਤ ਵੱਡਾ ਧਿਆਨ ਮੰਗਦੀ ਹੈ ਕਿ ਜਦੋਂ ਜਨਤਾ ਨੂੰ ਵੱਡੇ ਵੱਡੇ ਜਾਂ ਕਿਸੇ ਨੂੰ ਵੱਡੇ ਵੱਡੇ ਚੈਲੰਜ ਕਰਕੇ ਅਸੀਂ ਕਟਹਿਰੇ ਵਿੱਚ ਖੜਾ ਕਰਨ ਦੀ ਗੱਲ ਕਰਦੇ ਹਾਂ ਤੇ ਅਗਲੇ ਦੇ ਜਿਹੜੇ ਚੈਲੰਜ ਨੇ ਉਹਨਾਂ ਦਾ ਸਾਹਮਣਾ ਜ਼ਰੂਰ ਕਰਨਾ ਚਾਹੀਦਾ। ਹੁਣ ਪੰਜਾਬ ਨੇ ਚੁਣਿਆ ਪੰਜਾਬ ਦੇ ਮੁੱਖ ਮੰਤਰੀ ਨੂੰ, ਇਮਾਨਦਾਰੀ ਦੇ ਨਾਂ ਤੇ ਸਰਕਾਰ ਬਣੀ ਆ, ਕਿਰਪਾ ਕਰੇ ਪਰਮਾਤਮਾ ਕਿ ਸਰਕਾਰ ਵਧੀਆ ਚੱਲੇ, ਆਉਣ ਵਾਲਾ ਸਮਾਂ ਸਰਕਾਰ ਦਾ ਵਧੀਆ ਹੋਵੇ, ਪੰਜਾਬ ਦੇ ਲੋਕਾਂ ਦੀਆਂ ਆਸਾਂ ਪੂਰੀਆਂ ਕਰਨ। ਪਰ ਜੇ ਸ਼ੀਤਲ ਅੰਗੁਰਾਲ ਇਹ ਗੱਲ ਕਹਿੰਦਾ ਕਿ ਮੇਰੇ ਨਾਲ ਹਾਲ ਦੀ ਘੜੀ ਉਹਨਾਂ ਫਿਰ ਵੀ ਵੀਡੀਓ ਕੋਈ ਕੋਈ ਆਡੀਓ ਜਾਰੀ ਨਹੀਂ ਕੀਤੀ, ਹਾਲੇ ਹਾਲੇ ਵੀ ਰੱਖੀ ਹੈ, ਲੀਗਲ ਐਡਵਾਈਜ਼ਰਸ ਦੀ ਰਾਏ ਲੈ ਕੇ ਸਾਰਾ ਕੁਝ ਉਹ ਇੱਕ ਦੋ ਦਿਨਾਂ ਵਿੱਚ ਕੀਤਾ ਜਾਵੇਗਾ, ਪਰ ਮੁੱਖ ਮੰਤਰੀ ਨੂੰ ਦੇਣ ਵਾਸਤੇ ਉਹ ਕਹਿੰਦੇ ਸ਼ਾਇਦ ਮੈਂ ਚਲਾ ਜਾਵਾਂ। ਹੁਣ ਜਦੋਂ ਸ਼ੀਤਲ ਅੰਗੁਰਾਲ ਨੇ ਏਡੇ ਵੱਡੇ ਵੱਡੇ ਦੋਸ਼ ਇਸ ਮੀਟਿੰਗ ਦੇ ਵਿੱਚ ਲਾਏ ਨੇ ਕਿ ਮੁੱਖ ਮੰਤਰੀ ਸਾਹਿਬ ਆਉਣ ਤੇ ਇਹ ਸਬੂਤ, ਇਹ ਐਵੀਡੈਂਸ ਲੈ ਜਾਣ, ਤਾਂ ਕੀ ਸ਼ੀਤਲ ਅੰਗੁਰਾਲ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਨਹੀਂ ਹੋਣਾ ਚਾਹੀਦਾ? ਬਿਲਕੁਲ ਹੋਣਾ ਚਾਹੀਦਾ। ਅੱਜ ਜੇ ਸੰਖੇਪ ਪੰਜਾਬੀ ਵਿੱਚ ਕਹਿ ਲਿਆ ਜਾਵੇ ਕਿ ਸ਼ੀਤਲ ਅੰਗੁਰਾਲ ਨੇ ਕਹਿੰਦੇ ਕਹਾਉਂਦੇ ਸਿਆਸਤਦਾਨਾਂ ਨੂੰ ਪੜ੍ਹਨੇ ਪਾ ਦਿੱਤਾ, ਤਾਂ ਇਹ ਗੱਲ ਝੂਠੀ ਨਹੀਂ, ਇਹ ਗੱਲ ਬਿਲਕੁਲ ਸਹੀ ਹੈ। ਤੇ ਸ਼ੀਤਲ ਅੰਗੁਰਾਲ ਨੇ ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਅਤੇ ਸਮੁੱਚੀ ਸੱਤਾਧਾਰੀ ਧਿਰ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਹੈ, ਜਿਹਦਾ ਜਵਾਬ ਨੇੜੇ ਭਵਿੱਖ 'ਚ ਦੇਣਾ ਪੈਣਾ। ਹਾਂਜੀ ਢਿੱਲੋਂ ਸਾਹਿਬ,
ਬਿਲਕੁਲ ਜੀ। ਰਮਲਪੁਰ ਸਾਹਿਬ, ਜਿਹੜੀ ਹੈਗੀ ਆ ਕੀ ਜਿਹੜੀ ਪੰਜਾਬ ਦੀ ਜਿਹੜੀ ਰਾਜਨੀਤੀ ਆ, ਰਾਜਨੀਤੀ ਦਾ ਦੌਰ ਆ, ਜਿਹੜਾ ਇਸ ਟਾਈਮ ਹਾਲਾਤ ਚੱਲ ਰਹੇ ਨੇ, ਉਹ ਕੀ ਰਾਜਨੀਤੀ ਦਾ ਸ਼ਿਕਾ- ਘਟੀਆ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਨੇ? ਕੀ ਲਗਾਤਾਰ ਇਹ ਛੋਟਾ ਹੁੰਦਾ ਨਹੀਂ ਜਾ ਰਿਹਾ ਹੈਗਾ ਰਾਜਨੀਤੀ ਦਾ ਜਿਹੜਾ ਦੌਰ ਆ, ਜਾਂ ਇਹ ਜਿਹੜੇ ਘਟੀਆ ਘਟੀਆ ਦੋਸ਼ ਨੇ, ਇਹ ਚੋਣ ਮੁਹਿੰਮ ਬਾਰੇ ਤੁਹਾਨੂੰ ਕੀ, ਤੁਹਾਡੀ ਕੀ ਰਾਏ ਇਹਦੇ ਬਾਰੇ ਦੱਸੋ। ਜਿਹੜੀ ਛੋਟ ਜਿਹੜੀ ਬਹੁਤ ਘਟੀਆ ਰਾਜਨੀਤੀ ਆ ਰਹੀ ਆ, ਇੱਕ ਦੂਜੇ ਤੇ ਬਹੁਤ ਘਟੀਆ ਘਟੀਆ ਦੋਸ਼ ਲਾਏ ਜਾ ਰਹੇ ਨੇ, ਆਰੋਪ ਲਗਾਏ ਜਾ ਰਹੇ ਨੇ, ਇਹ ਦੱਸੋ।
ਘਟੀਆ ਕਿਸਮ ਜੀ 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 ਢਿੱਲੋਂ ਸਾਹਿਬ, ਜੇ ਆਪਾਂ ਬਾਕੀ ਰਾਜਨੀਤੀ ਨੂੰ ਛੱਡ ਦਈਏ, ਕੇਵਲ ਅੱਜ ਦੀ ਰਾਜਨੀਤੀ ਹੀ ਰੱਖ ਲਈਏ, ਤਾਂ ਇਸੇ ਮੀਟਿੰਗ ਵਿੱਚ ਆਪਾਂ ਫੋਕਸ ਕਰੀਏ ਤਾਂ ਸ਼ੀਤਲ ਅੰਗੁਰਾਲ ਨੇ ਇੱਕ ਬਹੁਤ ਕਮਾਲ ਦੀ ਚੀਜ਼ ਪੇਸ਼ ਕੀਤੀ ਇਸ ਮੀਟਿੰਗ ਦੇ ਵਿੱਚ, ਇਸ ਕਾਨਫਰੰਸ ਦੇ ਵਿੱਚ, ਕਿ ਸ਼ੀਤਲ ਅੰਗੁਰਾਲ ਨੂੰ ਉਸ ਵੇਲੇ ਧਾਹਾਂ ਮਾਰ-ਮਾਰ ਕੇ ਉੱਚੀ ਉੱਚੀ ਰੋਣਾ ਪੈ ਗਿਆ ਕਿ ਜਿੱਥੇ ਇੱਕ ਪਾਸੇ ਲੋਕਾਂ ਦੇ ਇਮਾਨ ਖਰੀਦੇ ਜਾ ਰਹੇ ਨੇ, ਉੱਥੇ ਘਟੀਆ ਤੋਂ ਘਟੀਆ ਦੋਸ਼ ਲਾਉਣ ਦਾ ਕੰਮ ਸੱਤਾਧਾਰੀ ਪਾਰਟੀ ਕਰ ਰਹੀ ਹੈ। ਉਹ ਕਹਿੰਦੇ ਮੇਰੇ ਤੇ ਕਿੱਦਾਂ ਕਿੱਦਾਂ ਦੇ ਦੋਸ਼ ਕਿ ਮੈਂ ਧੀਆਂ ਭੈਣਾਂ ਦਾ ਹਾਮੀ ਨਹੀਂ। ਉਹ ਕਹਿੰਦੇ ਮੇਰੀ ਵੀ ਬੱਚੀ ਹੈ, ਮੇਰੀ ਵੀ ਧੀ ਹੈ, ਮੇਰੀ ਵੀ ਬੇਟੀ ਹੈ। ਆਪਣੀ ਬੇਟੀ ਨੂੰ ਭਰੀ ਸਭਾ ਦੇ ਵਿੱਚ ਲੈ ਕੇ ਆਉਂਦੇ ਨੇ ਕਿ ਉਹ ਕਹਿੰਦੇ ਮੈਨੂੰ ਦਰਗਾਹ ਦੇ ਵਿੱਚ ਢੋਈ ਨਾ ਮਿਲੇ, ਮੈਂ ਮਰ ਜਾਵਾਂ ਜੇ ਮੈਂ ਇਦਾਂ ਦਾ ਹੋਵਾਂ। ਜੇ ਕੋਈ ਗੱਲ ਦੋਸ਼ਣ, ਮਤਲਬ ਅੱਜ ਦੀ ਰਾਜਨੀਤੀ, ਢਿੱਲੋਂ ਸਾਹਿਬ ਜੀ ਤੁਸੀਂ ਕਿਹਾ, ਰਾਜਨੀਤੀ ਦਾ ਮਿਆਰ ਇੰਨਾ ਘਟੀਆ ਹੋ ਗਿਆ ਕਿ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ੀਤਲ ਅੰਗੁਰਾਲ ਭੁੱਬਾਂ ਮਾਰ ਕੇ ਉੱਚੀ ਉੱਚੀ ਰੋ ਪਏ, ਉੱਚੀ ਉੱਚੀ, ਜਿਸ ਤਰ੍ਹਾਂ ਬੱਚੇ ਰੋਂਦੇ ਨੇ, ਤੇ ਲੋਕਾਂ ਨੇ ਅਥਾਹ ਉਹਨਾਂ ਨੂੰ ਹੌਸਲਾ ਦਿੱਤਾ ਵੱਡੀ ਗਿਣਤੀ ਵਿੱਚ। ਦੇਖੋ, ਇਹ ਗੱਲ ਅਸੀਂ ਵੀ ਮੰਨਦੇ ਹਾਂ ਕਿ ਜਦੋਂ ਬੰਦਾ ਸਰਕਾਰ ਦਾ ਹਿੱਸਾ ਹੁੰਦਾ ਉਦੋਂ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਜਦੋਂ ਉਦੋਂ ਵੀ ਇਹ ਸਾਰਾ ਘਟਨਾਕ੍ਰਮ ਅੱਖਾਂ ਦੇ ਸਾਹਮਣੇ ਵਾਪਰਦਾ ਵੇਖਦਾ, ਪਰੰਤੂ ਜਿਹੜਾ ਸੱਚ ਆ ਉਹ ਉਦੋਂ ਸਾਹਮਣੇ ਆਉਂਦਾ ਜਦੋਂ ਬੰਦਾ ਸਰਕਾਰ ਵਿੱਚ ਨਹੀਂ ਆਉਂਦਾ। ਉਦੋਂ ਬਹੁਤ ਸਾਰੇ ਅਕਾਲੀ ਧੜਿਆਂ ਦੀ ਰਾਜਨੀਤੀ ਵੀ ਇਦਾਂ ਦੀ ਹੋਈ ਹੈ ਤੇ ਅੱਜ ਸ਼ੀਤਲ ਅੰਗੁਰਾਲ ਦੀ ਰਾਜਨੀਤੀ ਵੀ ਭਾਵੇਂ ਇਹੋ ਜਿਹੀ ਆ, ਪਰ ਇਸ ਰਾਜਨੀਤੀ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ ਪੰਜਾਬ ਦੀ ਸੱਤਾਧਾਰੀ ਧਿਰ ਦੇ ਸਾਹਮਣੇ ਕਿ ਬੇਈਮਾਨੀ, ਭ੍ਰਿਸ਼ਟਾਚਾਰ, ਗੈਰ ਕਾਨੂੰਨੀ ਤੌਰ ਤਰੀਕੇ, ਗੈਰ ਕਾਨੂੰਨੀ ਢੰਗ ਕਥਿਤ ਤੌਰ ਤੇ ਜਿਹੜੇ ਸਰਕਾਰ ਦੇ ਬੰਦੇ ਕਰਦੇ ਨੇ। ਹਾਲਾਂਕਿ ਮੁੱਖ ਮੰਤਰੀ ਨੂੰ ਹਾਂ ਸਾਰੀ ਦੁਨੀਆ ਕਹਿੰਦੀ ਹੈ ਕਿ ਉਹ ਇਮਾਨਦਾਰ ਨੇ, ਪਰ ਇੱਥੇ ਆ ਕੇ ਬਹੁਤ ਸਾਰੇ ਸਵਾਲ ਨੇ ਜਿਹੜੇ ਖੜ੍ਹੇ ਹੋ ਜਾਂਦੇ ਨੇ ਤੇ ਕਟਹਿਰੇ ਵਿੱਚ ਖੜ੍ਹਾ ਕਰਦੀਆਂ ਨੇ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਇਹ ਸਾਰੀਆਂ ਘਟਨਾਵਾਂ ਕਥਿਤ ਤੌਰ ਤੇ ਕਿ ਜਦੋਂ ਇੱਕ ਚੁਣਿਆ ਹੋਇਆ ਸਰਕਾਰ ਦਾ ਹੀ ਹਿੱਸਾ ਸੀ ਕਿਸੇ ਵੇਲੇ ਸ਼ੀਤਲ ਅੰਗੁਰਾਲ, ਫਿਰ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੁੰਦਾ। ਅੱਜ ਅੱਜ ਆਖਰੀ ਉਹ ਕਿਸੇ ਨੇ ਕਿੰਨੇ ਕਈ ਦਿਨਾਂ ਤੋਂ ਕਿ ਉਹ ਸਰਕਾਰ ਆਵੇ, ਮੁੱਖ ਮੰਤਰੀ ਆਉਣ ਤੇ ਮੈਂ ਉਹਨਾਂ ਨੂੰ ਦੇਵਾਂ, ਤੇ ਜਦੋਂ ਮੁੱਖ ਮੰਤਰੀ ਬੋਲਦੇ ਬੋਲਦੇ ਆਪਾ ਖੋ ਲੈਂਦੇ ਨੇ ਤੇ ਉਹਦੇ ਵਿੱਚੋਂ ਇਹੋ ਜਿਹੀ ਰਾਜਨੀਤੀ ਸਾਹਮਣੇ ਆਉਂਦੀ ਹੈ, ਇਹੋ ਜਿਹਾ ਕੁਛ ਸਾਹਮਣੇ ਆਉਂਦਾ ਤੇ ਜ਼ਰੂਰ ਉਹਦਾ ਸਾਹਮਣਾ ਸੀ ਜਿਹੜਾ ਉਹ ਕਰਨਾ ਚਾਹੀਦਾ ਸੀ। ਜਦੋਂ ਤੁਹਾਡੇ ਯਾਦ ਹੋਵੇਗਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਤੇ ਮੁੱਖ ਮੰਤਰੀ ਨੇ ਬਾਕੀ ਪਾਰਟੀਆਂ ਨੂੰ, ਬਿਲਕੁਲ ਜੀ, ਉਹਦੇ ਪੀ ਏ ਯੂ ਦੇ ਵਿੱਚ ਬਿਲਕੁਲ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਕੁਰਸੀਆਂ ਲਾਈਆਂ ਸੀ, ਉਹਨਾਂ ਦੇ ਨਾਂ ਲਿਖੇ ਸੀ ਕਿ ਮੈਂ ਉਡੀਕਾਂਗਾ ਰੋਜ਼ ਦੀ ਕਿਚ ਕਿਚ ਨਾਲ ਆਓ, ਇੱਕ ਦਿਨ ਆਪਾਂ ਸਿੱਧਮ ਸਿੱਧੀ ਬਹਿਸ ਕਰ ਲਈਏ।
ਬਿਲਕੁਲ, ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈਗੀ ਹੈ ਲੁਧਿਆਣੇ, ਪੀਏਯੂ ਪੀਏਯੂ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ ਉਹਨਾਂ ਦੀ।
ਉੱਥੇ ਦੂਜੀਆਂ ਪਾਰਟੀਆਂ ਨੇ ਸ਼ਰਤ ਰੱਖਤੀ ਸੀ ਕਿ ਅਸੀਂ ਜਾਣਾ ਤੇ ਆਹ ਸ਼ਰਤਾਂ ਨਾਲ ਜਾਣਾ, ਪਰ ਉਦੋਂ ਮੁੱਖ ਮੰਤਰੀ ਨੇ ਇਕੱਲੇ ਨਹੀਂ ਸਾਰਾ ਕੁਝ ਕੀਤਾ, ਸਾਰਿਆਂ ਨੂੰ ਝੂਠੇ ਕਰਨ ਦੇ ਯਤਨ ਕੀਤੇ, ਕੋਸ਼ਿਸ਼ ਕੀਤੀ ਤੇ ਅੱਜ ਸੇਮ ਐਪੀਸੋਡ ਅੱਜ ਜਲੰਧਰ ਦੇ ਵਿੱਚ ਵਾਪਰਿਆ। ਮੁੱਖ ਮੰਤਰੀ ਦੀ ਕੁਰਸੀ ਬਰਾਬਰ ਲੱਗੀ ਤੇ ਸ਼ੀਤਲ ਅੰਗੁਰਾਲ ਅੰਗੁਰਾਲ ਨੇ ਉਹ ਗੱਲ ਜਿਹੜੀ ਨਾ ਕਹੀ ਹੋਵੇ। ਤੇ ਜਦੋਂ ਅਸੀਂ ਕਿਸੇ ਘਟੀਆ ਰਾਜਨੀਤੀ ਦੀ ਜੜ੍ਹ ਲਾਉਂਦੇ ਹਾਂ ਤੇ ਉਸ ਜੜ੍ਹ ਨੇ ਵਧਣਾ ਫੁੱਲਣਾ ਵੀ ਹੁੰਦਾ ਤੇ ਉਸ ਘਟੀਆ ਰਾਜਨੀਤੀ ਦੀ ਲਾਈ ਹੋਈ ਜੜ੍ਹ ਜਿਹੜੀ ਅੱਜ ਆ ਉਹ ਜਲੰਧਰ ਦੇ ਵਿੱਚ ਵੇਖਣ ਨੂੰ ਮਿਲੀ। ਤੇ ਸ਼ੀਤਲ ਅੰਗੁਰਾਲ ਨੇ ਜਿੰਨੇ ਚੈਲੰਜ ਅੱਜ ਕੀਤੇ ਨੇ ਤੇ ਨਿਰਸੰਦੇਹ ਇਹ ਰਾਜਨੀਤੀ ਦਾ ਇੱਕ ਮੈਂ ਸਮਝਦਾ ਮਿਆਰ ਆ ਜਿਹੜਾ ਹੋਰ ਪਾਸੇ ਨੂੰ ਜਾ ਰਿਹਾ, ਇੱਕ ਉਪ ਚੋਣ ਵਾਸਤੇ ਜਿਹਦੇ ਵਿੱਚ ਨਾ ਸਰਕਾਰ ਟੁੱਟਣੀ ਹੈ, ਨਾ ਸਰਕਾਰ ਬਣਨੀ ਆ, ਨਾ ਕੋਈ ਮਿਨਿਸਟਰੀ ਦਾ ਰੌਲਾ, ਨਾ ਕੋਈ ਹੋਰ ਰੌਲਾ, ਜਿਹਦੇ ਵਿੱਚ ਉਮੀਦਵਾਰ ਵੀ ਇੱਧਰੋਂ ਉੱਧਰ ਦੂਜੀ ਪਾਰਟੀ ਤੋਂ ਲੈ ਕੇ, ਉੱਧਰੋਂ ਉੱਧਰ ਦੂਜੀ ਪਾਰਟੀ ਤੋਂ ਲੈ ਕੇ, ਉੱਧਰੋਂ ਉੱਧਰ ਦੂਜੀ ਪਾਰਟੀ ਤੋਂ ਲੈ ਕੇ, ਤੇ ਕੀ ਕੁਝ ਹੋਇਆ ਸਮਝ ਨਹੀਂ ਲੱਗੀ ਕਿ ਰਾਜਨੀਤੀ ਕਿੱਥੇ ਚਲੀ ਗਈ। ਸਾਰੀਆਂ ਪਾਰਟੀਆਂ ਦੇ ਰਾਜਨੀਤਿਕ ਲੋਕਾਂ ਨੇ ਉਹਨੂੰ ਨੱਕ ਦਾ ਵਾਲ, ਉਹਨੂੰ ਆਪਣੇ ਅਣਖ ਦਾ ਸਵਾਲ ਬਣਾਇਆ ਹੋਇਆ, ਮੁੱਛ ਦਾ ਸਵਾਲ ਬਣਾਇਆ ਹੋਇਆ ਜਲੰਧਰ ਦੀ ਸੀਟ ਨੂੰ। ਉਸ ਸੀਟ ਨੇ ਦੇਸ਼ ਦੀ ਰਾਜਨੀਤੀ ਨੂੰ, ਪੰਜਾਬ ਦੀ ਰਾਜਨੀਤੀ ਨੂੰ ਕੋਈ ਪ੍ਰਭਾਵਿਤ ਨਹੀਂ ਕਰਨਾ, ਪਰ ਫਿਰ ਵੀ ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਇਹ ਪੰਜਾਬ ਦੀ ਇਨ ਫਿਊਚਰ ਜਨਰਲ ਜਨਰੇਸ਼ਨ ਵਾਸਤੇ ਕੋਈ ਬਹੁਤੀਆਂ ਵਧੀਆ ਨਹੀਂ। ਕਿੱਦਾਂ ਦਾ ਸੱਭਿਆਚਾਰ ਪਰੋਸਿਆ ਜਾ ਰਿਹਾ, ਕਿੱਦਾਂ ਦੀ ਰਾਜਨੀਤੀ ਹੋ ਰਹੀ ਹੈ, ਇਹ ਸਵਾਲ ਖੜ੍ਹੇ ਹੋਣੇ ਨੇ। ਤੇ ਇਹਨਾਂ ਸਵਾਲਾਂ ਦੇ ਸਾਰਿਆਂ ਦੇ ਜਵਾਬ ਸ਼ੀਤਲ ਅੰਗੁਰਾਲ ਨੂੰ ਵੀ ਕਿ ਜਦੋਂ ਤੁਸੀਂ ਸਰਕਾਰ 'ਚ ਸੀ ਉਦੋਂ ਕੀ ਕਰਦੇ ਸੀ, ਤੇ ਮੁੱਖ ਮੰਤਰੀ ਜੀ ਨੂੰ ਵੀ ਕਿ ਤੁਸੀਂ ਚੈਲੰਜ ਕਰਦੇ ਸੀ ਤੇ ਫਿਰ ਤੁਸੀਂ ਕਿੱਥੇ ਗਏ, ਫਿਰ ਤੁਸੀਂ ਕਿਉਂ ਨਹੀਂ ਇਹਨਾਂ ਗੱਲਾਂ ਵੱਲ ਵਿਚਾਰ ਕੀਤੀ ਜਿਹੜੀਆਂ ਸ਼ੀਤਲ ਅੰਗੁਰਾਲ ਕਹਿ ਰਿਹਾ। ਬਹੁਤ ਵੱਡੇ ਸਵਾਲ ਨੇ ਜਿਹੜੇ ਜਿਨ੍ਹਾਂ ਦਾ ਸਾਹਮਣਾ ਆਉਣ ਵਾਲੇ ਟਾਈਮ ਵਿੱਚ ਸਾਰੀਆਂ ਸਿਆਸੀ ਧਿਰਾਂ ਨੂੰ ਕਰਨਾ ਪੈਣਾ। ਜੀ ਢਿੱਲੋਂ ਸਾਹਿਬ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਰਮਾਲੀਪੁਰ ਸਾਹਿਬ। ਜਿਵੇਂ ਕਿ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਇੱਕ ਕੁਰਸੀਆਂ ਲਈਆਂ ਗਈਆਂ ਸੀ, ਉਸ ਤਰ੍ਹਾਂ ਅੱਜ ਸ਼ੀਤਲ ਅੰਗੁਰਾਲ ਉਹਨਾਂ ਦੇ ਵੱਲੋਂ ਵੀ ਇੱਕ ਵੱਡੀ ਕੁਰਸੀ ਲਿਆਂਦੀ ਗਈ ਸੀਗੀ ਵੀ ਇਹ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਆ ਤੇ ਉਹਨਾਂ ਦਾ ਅਹੁਦਾ ਵੱਡਾ, ਇਸ ਕਰਕੇ ਮੈਂ ਵੱਡੀ ਕੁਰਸੀ ਲਿਆਂਦੀ ਆ।
ਜੀ ਜੀ ਅੰਗੁਰਾਲ।
ਤੇ ਪਰ ਉੱਥੇ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਹੈਗੇ ਤੇ ਵੇਖਣਾ ਹੋਵੇਗਾ ਵੀ ਆਉ- ਆਉਣ ਵਾਲਾ ਸਮੇਂ ਦੇ ਵਿੱਚ ਜਿਹੜੀ ਸਿਆਸੀ ਜਿਹੜੀ ਸਿਆਸਤ ਆ, ਜਿਹੜੀ ਜਿਹੜੀ ਸ੍ਰੀ ਆਪਣੇ ਜਲੰਧਰ ਪੱਛਮੀ ਦੀ ਚੋਣ ਆ, ਜਿਹੜੀ ਕਿਸ ਪਾਸੇ ਨੂੰ ਜਾ ਰਹੀ ਆ, ਜਿਹੜੀ ਵੋਟਾਂ ਦੇ ਪੈਣ ਦੇ ਵਿੱਚ ਕੁਝ ਸਮਾਂ ਹੀ ਰਹਿ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਕਿੱਧਰ ਨੂੰ ਰਾਜਨੀਤੀ ਜਾ ਰਹੀ ਆ, ਕੀ ਪਾਰਟੀ ਦੇ ਵਿੱਚ ਰੱਦੋ ਬਦਲ ਹੋ ਰਹੀ ਆ, ਕੀ ਕਿਹੜੀ ਕਿਹੜੀ ਪਾਰਟੀ ਲੋਕ ਕਿਹੜੀ ਕਿਹੜੀ ਜੁਆਇਨ ਕਰਨਗੇ, ਇਹ ਜਲਦੀ ਤੁਹਾਡੇ ਅੱਗੇ ਲੈ ਕੇ ਆਵਾਂਗੇ। ਦਵੋ ਇਜਾਜ਼ਤ, ਸਮਾਂ ਇਜਾਜ਼ਤ ਨਹੀਂ ਦਿੰਦਾ ਹੈਗਾ। ਬਰਮਾਲੀਪੁਰ ਸਾਹਿਬ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਸਾਡੇ ਜਿਹੜੇ ਪੇਜ ਹੈਗਾ YouTube channel ਜਾਂ Facebook page ਹੈਗਾ, ਇਹਨੂੰ ਜ਼ਰੂਰ ਥੱਲੇ ਕਮੈਂਟ ਦਿਆ ਕਰੋ, ਜਾਣਕਾਰੀ ਸਾਂਝੀ ਤੁਹਾਡੇ ਤੱਕ ਕਰਿਆ ਕਰੀਏ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਨਵੀਂ ਜਾਣਕਾਰੀ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।